ਜਿਹੜੀ ਵਿਰੋਧੀ ਧਿਰ ਆਮ ਤੌਰ ਤੇ ਕਹਿ ਦਿੰਦੀ ਆ ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ ਬਾਰੇ ਕਿ ਉਹ ਬਸ ਲੋਕਾਂ ਦੀ ਨਜ਼ਰਾਂ 'ਚ ਸੀਐਮ ਨੇ, ਸੀਐਮ ਤੇ ਉੱਪਰ ਦਿੱਲੀ ਵਾਲੇ ਨੇ।
ਵੇਖੋ, ਪੰਜਾਬ ਦਾ ਇੱਕ ਹੋਣਹਾਰ ਪੁੱਤ, ਸਰਪੰਚ ਚੁਣਿਆ ਹੋਇਆ ਨੁਮਾਇੰਦਾ, ਜਿਹੜਾ ਆਪਦੇ ਵਰਲਡ ਟੂਰ ਤੱਕ ਕੱਟ ਕੇ ਆਇਆ, ਜਿਹੜਾ ਆਪਣੀ ਬਾਹਰੋਂ ਆ ਕੇ, ਫੋਰਨ ਤੋਂ ਆ ਕੇ ਆਪਣੇ ਪਿੰਡ ਦੀ, ਆਪਣੇ ਇਲਾਕੇ ਦੀ, ਪੰਜਾਬ ਦੀ ਉਹ ਗੱਲ ਕਰਦਾ ਸੀ। ਇਕੱਲਾ ਸਰਪੰਚ ਕਲਕੱਤਾ ਨਹੀਂ, ਇਸ ਤੋਂ ਜੇ ਥੋੜ੍ਹਾ ਜਿਹਾ ਪਿੱਛੇ ਚੱਲ ਜਾਈਏ, ਬ੍ਰਾਂਡ ਪੰਜਾਬ ਦੇ ਵੱਡੇ ਵੱਡੇ ਜਿਹੜੇ ਆ, ਉਹ ਖਤਮ ਹੋ ਗਏ ਮਹਾਰਾਜ। ਐਕਸਟੋਰਸ਼ਨਸ ਜਿਹੜੀਆਂ ਉਹ ਕਾਲਸ ਆਉਂਦੀਆਂ 50-50 ਲੱਖ ਦੀਆਂ, ਮਤਲਬ ਇਹ ਸਾਰਾ ਅਸੀਂ ਬੜੀਆਂ ਸਰਕਾਰਾਂ ਵੇਖੀਆਂ, ਬੜਾ ਟਾਈਮ ਵੇਖਿਆ, ਵੱਖ-ਵੱਖ ਕਾਂਗਰਸ ਦੀਆਂ ਸਰਕਾਰਾਂ ਵੀ ਸਾਡੀਆਂ ਰਹੀਆਂ, ਅਕਾਲੀ ਦਲ, ਬੀਜੇਪੀ ਦੀਆਂ ਵੀ ਰਹੀਆਂ, ਪਰ ਮੇਰੇ ਹਿਸਾਬ ਨਾਲ ਮਾਣਯੋਗ ਸਾਡੇ ਪੰਜਾਬ ਦਾ ਪੁੱਤ ਆ ਭਗਵੰਤ ਮਾਨ, ਪਰ ਉਹਨਾਂ ਦੀ ਮੈਨੂੰ ਲੱਗਦਾ ਵੀ ਉਹਨਾਂ ਦੀ ਅੱਜ ਚੱਲ ਨਹੀਂ ਰਹੀ। ਜੇ ਉਹ ਕੋਈ ਪੰਜਾਬ ਦੀ ਗੱਲ ਕਰਦਾ ਤਾਂ ਜਾਂ ਤੇ ਉਹਦੇ ਮਗਰ ਜਿਹੜੀਆਂ ਵਾ ਐਂਟੀ ਗੈਂਗਸਟਰ ਟਾਸਕ ਫੋਰਸਾਂ ਲਗਾ ਦਿੱਤੀਆਂ ਜਾਂਦੀਆਂ ਨੇ, ਜਿੱਦਾਂ ਪਠਾਨ ਮਾਜਰੇ ਦੇ ਮਗਰ ਉਹਨੇ ਗੱਲ ਕੀ ਕੀਤੀ ਸੀ? ਕੋਈ ਉਹਨੇ ਐਂਟੀ ਨੇਸ਼ਨ ਐਕਟੀਵਿਟੀ ਦੀ ਗੱਲ ਨਹੀਂ ਕੀਤੀ, ਕੋਈ ਉਹਨੇ ਅਜਿਹੀ ਗੱਲ ਨਹੀਂ ਕੀਤੀ ਜਿਹੜੀ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਡਿਸਟਰਬ ਕਰਦੀ ਹੋਵੇ। ਕੈਪਟਨ ਅਮਰਿੰਦਰ ਸਿੰਘ ਵੀ ਸੈਂਟਰ ਦੇ ਨਾਲ ਪੱਤੇ ਤੇ ਠੰਡੇ ਸਬੰਧ ਬਣਾ ਕੇ ਚੱਲਦੇ ਹੁੰਦੇ ਸਨ ਤੇ ਕਿਤੇ ਨਾ ਕਿਤੇ ਜਾ ਕੇ ਪੰਜਾਬ ਦੀ ਉਹ ਗੱਲ ਚੱਲ ਪੈਂਦੀ ਸੀ। ਪੰਜਾਬ ਦੇ ਵਿੱਚ ਮਾਹੌਲ ਗਰਮ ਹੁੰਦਾ ਸੀ, ਉਹਨੂੰ ਠੰਡਾ ਕਰ ਦਿੰਦੇ ਸੀ। ਜਦੋਂ ਠੰਡਾ ਹੁੰਦਾ ਸੀ, ਉਦੋਂ ਹੋਰ ਗੱਲਾਂ ਲੈ ਕੇ ਤੇ ਫਿਰ ਇਹ ਰਾਜਨੀਤੀ ਜਿਹੜੀ ਵਧੀਆ ਪੀਸਫੁਲ ਤੇ ਕਿਤੇ ਨਾ ਕਿਤੇ ਵਧੀਆ ਰਾਜਨੀਤੀ ਚੱਲਦੀ ਸੀ। ਵਰਮਾ, ਅਬੋਹਰ ਤੋਂ ਵਰਮਾ ਟੇਲਰਸ ਜਿਹੜੇ ਆ, ਉਹਨਾਂ ਦਾ ਕਤਲ ਹੋਇਆ। ਫਿਰ ਉਸ ਤੋਂ ਪਹਿਲਾਂ ਮੂਸੇ ਵਾਲਾ, ਸੰਦੀਪ ਨੰਗਲ ਅੰਬਲੀਆਂ, ਫਿਰ ਹੋਰ ਪ੍ਰੋਮੀਨੈਂਟ ਜਿਹੜੇ ਬੰਦੇ ਪੰਜਾਬ ਦੇ, ਉਹ ਮਾਰੇ ਗਏ ਆ। ਨਿੱਤ ਦਿਹਾੜੇ ਜਿਹੜਾ ਨਾ ਇਹ ਕੰਮ ਚੱਲ ਰਿਹਾ।
KRT News Network ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਸਾਰੇ ਦਰਸ਼ਕਾਂ ਦੇ ਸਾਹਮਣੇ ਅਸੀਂ ਵੱਖ-ਵੱਖ ਸਮੇਂ ਤੇ ਸਿਆਸੀ ਆਗੂ, ਕਲਾਕਾਰ, ਖਿਡਾਰੀ ਤੇ ਹੋਰ ਸਮਾਜ ਸੇਵੀਆਂ ਦੀ ਇੰਟਰਵਿਊ ਕਰਕੇ ਲਿਆਉਂਦੇ ਰਹਿੰਦੇ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਕਾਂਗਰਸੀ ਆਗੂ ਯੁੱਧਵੀਰ ਸਿੰਘ ਮਾਲਟੂ ਨਾਲ ਗੱਲ ਕਰਨ ਜਾ ਰਹੇ ਹਾਂ। ਯੁੱਧਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਨਾਮ ਸਿੰਘ ਜੀ। KRT News Network ਤੇ ਕਾਹਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਿਆਸੀ ਮੁੱਦਿਆਂ ਦੇ ਉੱਤੇ ਹਮੇਸ਼ਾ ਮੈਨੂੰ ਬੁਲਾਉਂਦੇ ਹੋ।
ਯੁੱਧਵੀਰ ਜੀ, ਜਿਸ ਤਰ੍ਹਾਂ ਕਿ ਹੁਣ ਤਰਨਤਾਰਨ ਇਲੈਕਸ਼ਨ ਸ਼ੁਰੂ ਹੋਣ, ਜਿਮਨੀ ਚੋਣ ਹੋਣ ਲੱਗੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਆਪਣੀ ਪਾਰਟੀ ਵੱਲੋਂ ਦੱਸੋ ਹਾਂ, ਕੀ ਕੀ ਮੁੱਦੇ ਲੈ ਕੇ ਆਓ?
ਵੇਖੋ, ਜਿੱਥੋਂ ਤੱਕ ਜਿਮਨੀ ਬਾਈ ਇਲੈਕਸ਼ਨ ਦੀ ਗੱਲ ਆ, ਤਰਨਤਾਰਨ ਹਲਕਾ ਜਿਹੜਾ ਵਾ, ਬੇਸ਼ੱਕ ਕੁਝ ਸਿਆਸੀ ਜਮਾਤਾਂ ਵੱਲੋਂ ਵੱਖ-ਵੱਖ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ, ਪਰ ਹਮੇਸ਼ਾ ਦੀ ਤਰ੍ਹਾਂ ਜਦੋਂ ਜਿਮਨੀ ਚੋਣ ਹੁੰਦੀ ਆ, ਸਰਕਾਰੀ ਮੈਕੈਨਿਜ਼ਮ ਜਿਹੜਾ ਵਾ, ਉਹ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ ਹੁੰਦਾ। ਸੱਤਾ ਧਿਰ ਜਿਹੜੀ ਪਾਰਟੀ ਹੁੰਦੀ ਆ, ਰੂਲਿੰਗ ਪਾਰਟੀ ਆ, ਉਹਨਾਂ ਵੱਲੋਂ ਉਹਨਾਂ ਦਾ ਕਾਫੀ ਜ਼ਿਆਦਾ ਜ਼ੋਰ ਲਾਇਆ ਜਾਂਦਾ। ਪਰ ਜਿਹੜੀਆਂ ਸਾਡੀਆਂ, ਜਿਸ ਤਰ੍ਹਾਂ ਸਾਡੀ ਕਾਂਗਰਸ ਪਾਰਟੀ ਆ, ਸਾਡਾ ਉਮੀਦਵਾਰ, ਸਾਡਾ ਕੈਂਡੀਡੇਟ ਵੀ ਪੂਰੇ ਤਰੀਕੇ ਨਾਲ ਜ਼ੋਰਾਂ ਸ਼ੋਰਾਂ ਦੇ ਨਾਲ ਸਾਡੀ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਵਾ ਇਸ ਇਲੈਕਸ਼ਨ ਨੂੰ ਜਿਹੜਾ ਬਾਖੂਬੀ ਤਰੀਕੇ ਦੇ ਨਾਲ ਲੜੇਗਾ ਤੇ ਇਹ ਜਿਹੜੀ ਸੀਟ ਆ, ਇਹ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵੇਗਾ, ਕਿਉਂਕਿ 2027 ਤੋਂ ਪਹਿਲਾਂ ਜਿਹੜਾ ਵਾ ਸੈਮੀਫਾਈਨਲ ਕਹਿ ਸਕਦੇ ਆ ਇਸ ਇਲੈਕਸ਼ਨ ਨੂੰ। ਇਸ ਸੈਮੀਫਾਈਨਲ ਦੇ ਵਿੱਚ ਜੇ ਸਾਡੀ ਪਾਰਟੀ ਇਹ ਸੀਟ ਜਿੱਤਦੀ ਆ ਤਾਂ 2027 ਦੇ ਵਿੱਚ ਅਸੀਂ ਕਹਿ ਸਕਦੇ ਆ ਕਿ ਬੜੇ ਜੋਰਾਂ ਸ਼ੋਰਾਂ ਦੇ ਤਰੀਕੇ ਦੇ ਨਾਲ ਸਾਡੀ ਸਰਕਾਰ ਜਿਹੜੀ ਆ ਮੈਂਡੇਟ ਦੇ ਵਿੱਚ ਆਏਗੀ।
ਪਰ ਇੱਕ ਪਾਸੇ ਰਾਣਾ ਗੁਰਜੀਤ ਸਿੰਘ ਜੀ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਇਹ ਸੋਚਣਾ ਪਵੇਗਾ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵੀ ਕੋਈ ਇਫੈਕਟ ਪੈਣ ਵਾਲਾ ਹੈ, ਤੇ ਜੇਕਰ ਉਹ ਇਫੈਕਟ ਪੈ ਜਾਂਦਾ ਹੈ ਤੇ ਉਹਦੇ ਬਾਰੇ ਕੀ ਕਹਿੰਦੇ ਹੋ?
ਵੇਖੋ, ਜਿੱਥੋਂ ਤੱਕ ਅੰਮ੍ਰਿਤਪਾਲ ਸਿੰਘ ਫੈਕਟਰ ਦੀ ਗੱਲ ਚੱਲ ਰਹੀ ਆ, ਮਾਣਯੋਗ ਨੇ ਸਾਡੇ ਸਤਿਕਾਰਯੋਗ ਨੇ ਰਾਣਾ ਗੁਰਜੀਤ ਜੀ, ਉਹ ਦੇਖੋ ਉਹਨਾਂ ਦਾ ਤਜਰਬਾ ਜਿਹੜਾ ਵਾ ਬਹੁਤ ਕੁਝ ਜਿਹੜਾ ਵਾ, ਜਿਹੜੇ ਬੰਦੇ ਪੁਰਾਣੇ ਸਿਆਸੀ ਆਗੂ ਹੁੰਦੇ ਆ, ਪੁਰਾਣੇ ਵੱਡੇ ਜਿਹੜੇ ਪੋਲੀਟੀਕਲ ਪਲੇਅਰ ਹੁੰਦੇ ਆ, ਉਹਨਾਂ ਦਾ ਤਜਰਬਾ ਬਹੁਤ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਇਲੈਕਸ਼ਨਸ, ਬਹੁਤ ਜ਼ਿਆਦਾ ਉਹਨਾਂ ਨੇ ਕੈਂਪੇਨਸ ਜਿਹੜੀਆਂ ਕੀਤੀਆਂ ਹੁੰਦੀਆਂ ਨੇ, ਕੋਈ ਨਾ ਕੁਝ ਉਹਨਾਂ ਨੇ ਸੋਚਿਆ, ਵਿਚਾਰਿਆ ਜਾਂ ਕੋਈ ਐਨਾਲਿਸਿਸ ਕੀਤਾ ਹੋਵੇਗਾ ਤਾਂ ਅਜਿਹਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ ਜਿਹੜਾ ਕਹਿ ਸਕਦੇ ਆ। ਪਰ ਜੇ ਫੈਕਟਰ ਦੀ ਗੱਲ ਕਰਾਂ ਤੇ ਅੰਮ੍ਰਿਤਪਾਲ ਫੈਕਟਰ ਕਾਮਯਾਬ ਹੋਣਾ ਜਾਂ ਨਾ ਹੋਣਾ, ਇਹ ਤਾਂ ਜਦੋਂ EVM ਦੇ ਵਿੱਚੋਂ ਰਿਜ਼ਲਟ ਆਊਗਾ, ਉਦਣ ਹੀ ਸਾਰੀ ਜਨਤਾ ਨੂੰ, ਮੀਡੀਆ ਨੂੰ, ਆਵਾਮ ਨੂੰ, ਤੁਹਾਨੂੰ, ਮੈਨੂੰ, ਸਭ ਨੂੰ ਪਤਾ ਲੱਗ ਜੂਗਾ ਵੀ ਕੀ ਰਿਜ਼ਲਟ ਨਿਕਲਦਾ ਵਾ। ਉਸ ਤੋਂ ਪਹਿਲਾਂ ਜੇ ਉਹਨਾਂ ਨੇ ਇਹ ਬਿਆਨ ਦਿੱਤਾ ਵਾ, ਇਸ ਦੇ ਪਿੱਛੇ ਇਹਦਾ ਸਰਕਾਰ ਨੂੰ ਸੋਚਣਾ ਚਾਹੀਦਾ, ਸੈਂਟਰਲ ਏਜੰਸੀਜ਼ ਨੂੰ ਸੋਚਣਾ ਚਾਹੀਦਾ ਕਿ ਆਖਿਰ ਜੇ ਉਹ ਇੱਥੋਂ ਡੈਕਲੇਰੇਸ਼ਨ ਉਹਨਾਂ ਦੀ ਹੁੰਦੀ ਆ ਤੇ ਇਹਦੇ ਪਿੱਛੇ ਵੱਡੇ ਕਾਰਨ ਕੀ ਹੋ ਸਕਦੇ ਆ। ਪੰਜਾਬ 'ਚ ਲਾਅ ਐਂਡ ਪੀਸ ਦੀ ਜਿਹੜੀ ਸਿਚੁਏਸ਼ਨ ਆ, ਪੰਜਾਬ ਦੇ ਵਿੱਚ ਜਿਹੜੀ ਆ ਇਨਫਰਾਸਟ੍ਰਕਚਰ ਦੀ ਜਿਹੜੀ ਸਿਚੁਏਸ਼ਨ ਆ, ਜਾਂ ਪੰਜਾਬ ਦੇ ਵਿੱਚ ਹੋਰ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਜਾਂ ਜੋ ਕਤਲੋ ਗਾਰਤ, ਜੋ ਕੁਝ ਚੱਲ ਰਿਹਾ ਅੱਜ ਪੰਜਾਬ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਦਾ ਇਫੈਕਟ ਪੈਣਾ, ਫੈਕਟਰ ਹੀ ਬਣੇਗਾ, ਤਾਂ ਹੀ ਇਹ ਮੇਰੇ ਹਿਸਾਬ ਨਾਲ ਫੈਕਟਰ ਬਣ ਸਕਦਾ। ਹੋ ਸਕਦਾ ਇਹ ਗੱਲਾਂ ਰਾਣਾ ਗੁਰਜੀਤ ਜੀ ਦੇ ਧਿਆਨ 'ਚ ਇਹ ਗੱਲਾਂ ਹੋਣ ਤਾਂ ਉਹਨਾਂ ਨੇ ਆਪਣਾ ਨਿੱਜੀ ਬਿਆਨ ਦਿੱਤਾ ਹੋਊਗਾ। ਪਾਰਟੀ ਲੈਵਲ ਤੇ ਇਸ ਤਰ੍ਹਾਂ ਦਾ ਕੋਈ ਬਿਆਨ ਨਹੀਂ ਹੈ, ਨਾ ਕਿਸੇ ਪਾਰਟੀ ਦੇ ਆਫੀਸ਼ੀਅਲ ਪੇਜ ਤੇ, ਨਾ ਕਿਸੇ ਪਾਰਟੀ ਦੇ ਸੀਨੀਅਰ ਆਗੂ ਵੱਲੋਂ ਕੋਈ ਆਫੀਸ਼ੀਅਲ ਤੌਰ ਤੇ ਕਾਂਗਰਸ ਪਾਰਟੀ ਦੇ ਬੈਨਰ ਹੇਠ ਅਜਿਹਾ ਬਿਆਨ ਕੋਈ ਦਿੱਤਾ ਗਿਆ, ਇਹ ਨਹੀਂ ਬਿਆਨ ਹੈਗਾ। ਇਹ ਉਹਨਾਂ ਦਾ ਆਪਣਾ ਨਿੱਜੀ ਆਪਣਾ ਤਜਰਬਾ ਉਹਨਾਂ ਨੇ ਇੱਕ ਸ਼ੇਅਰ ਜ਼ਰੂਰ ਕੀਤਾ ਹੋਊਗਾ। ਹੋ ਸਕਦਾ ਉਹਨਾਂ ਨੇ ਕੋਈ ਨਸੀਹਤ ਪਹਿਲਾਂ ਹੀ ਦਿੱਤੀ ਹੋਏ ਸੈਂਟਰਲ ਏਜੰਸੀਜ਼ ਨੂੰ, ਪੰਜਾਬ ਪੁਲਿਸ ਨੂੰ ਜਾਂ ਪੰਜਾਬ ਦੀਆਂ ਜਿਹੜੀਆਂ ਹੋਰ ਸਿਆਸੀ ਜਮਾਤਾਂ ਨੇ ਜਿਹੜੀਆਂ ਪੰਜਾਬ ਪੱਖੀ ਸੋਚਦੀਆਂ ਨੇ ਜਾਂ ਪੰਜਾਬ ਦੀ ਗੱਲ ਕਰਦੇ, ਉਹਨਾਂ ਦਾ ਪੰਜਾਬ ਦਾ ਦਰਦ ਆ ਜੇ ਉਹਨਾਂ ਨੇ ਗੱਲ ਕੀਤੀ ਹੈ। ਪਰ ਇਹਦੇ ਹੋ ਸਕਦਾ ਉਹਨਾਂ ਦਾ ਆਪਣਾ ਤਜਰਬਾ ਹੋਏਗਾ, ਮੈਂ ਬਹੁਤੀ ਇਹਦੇ ਤੇ ਗੱਲ ਨਹੀਂ ਕਰ ਸਕਦਾ।
ਜਿਸ ਤਰ੍ਹਾਂ ਕਿ ਤੁਸੀਂ ਕਤਲੋ ਗਾਰਤ ਦੀ ਗੱਲ ਕਹੀ ਹੈ, ਹੁਣੇ ਹੁਣੇ ਸਰਪੰਚ ਸਾਹਿਬ ਦਾ ਇੱਕ ਕਤਲ ਹੋਇਆ, ਉਸ ਦੇ ਬਾਰੇ ਤੁਸੀਂ ਕੀ ਕਹੋਗੇ?
ਵੇਖੋ, ਪੰਜਾਬ ਦਾ ਇੱਕ ਹੋਣਹਾਰ ਪੁੱਤ, ਸਰਪੰਚ ਚੁਣਿਆ ਹੋਇਆ ਨੁਮਾਇੰਦਾ, ਜਿਹੜਾ ਆਪਦੇ ਵਰਲਡ ਟੂਰ ਤੱਕ ਕੱਟ ਕੇ ਆਇਆ, ਜਿਹੜਾ ਆਪਣੀ ਬਾਹਰੋਂ ਆ ਕੇ, ਫੋਰਨ ਤੋਂ ਆ ਕੇ ਆਪਣੇ ਪਿੰਡ ਦੀ, ਆਪਣੇ ਇਲਾਕੇ ਦੀ, ਪੰਜਾਬ ਦੀ ਉਹ ਗੱਲ ਕਰਦਾ ਸੀ। ਇਕੱਲਾ ਸਰਪੰਚ ਕਲਕੱਤਾ ਨਹੀਂ, ਇਸ ਤੋਂ ਜੇ ਥੋੜ੍ਹਾ ਜਿਹਾ ਪਿੱਛੇ ਚੱਲ ਜਾਈਏ, ਬ੍ਰਾਂਡ ਪੰਜਾਬ ਦੇ ਵੱਡੇ ਵੱਡੇ ਜਿਹੜੇ ਆ ਉਹ ਖਤਮ ਹੋ ਗਏ ਮਹਾਰਾਜ। ਵਰਮਾ, ਅਬੋਹਰ ਤੋਂ ਵਰਮਾ ਟੇਲਰਸ ਜਿਹੜੇ ਆ, ਉਹਨਾਂ ਦਾ ਕਤਲ ਹੋਇਆ। ਫਿਰ ਉਸ ਤੋਂ ਪਹਿਲਾਂ ਮੂਸੇ ਵਾਲਾ, ਸੰਦੀਪ ਨੰਗਲ ਅੰਬਲੀਆਂ, ਫਿਰ ਹੋਰ ਪ੍ਰੋਮੀਨੈਂਟ ਜਿਹੜੇ ਬੰਦੇ ਪੰਜਾਬ ਦੇ ਉਹ ਮਾਰੇ ਗਏ ਆ। ਨਿੱਤ ਦਿਹਾੜੇ ਜਿਹੜਾ ਨਾ ਇਹ ਕੰਮ ਚੱਲ ਰਿਹਾ, ਫਿਰੌਤੀਆਂ, ਐਕਸਟੋਰਸ਼ਨਸ ਜਿਹੜੀਆਂ ਉਹ ਕਾਲਸ ਆਉਂਦੀਆਂ 50-50 ਲੱਖ ਦੀਆਂ। ਮਤਲਬ ਇਹ ਸਾਰਾ ਅਸੀਂ ਬੜੀਆਂ ਸਰਕਾਰਾਂ ਵੇਖੀਆਂ, ਬੜਾ ਟਾਈਮ ਵੇਖਿਆ, ਵੱਖ-ਵੱਖ ਕਾਂਗਰਸ ਦੀਆਂ ਸਰਕਾਰਾਂ ਵੀ ਸਾਡੀਆਂ ਰਹੀਆਂ, ਅਕਾਲੀ ਦਲ, ਬੀਜੇਪੀ ਦੀਆਂ ਵੀ ਰਹੀਆਂ, ਪਰ ਮੇਰੇ ਹਿਸਾਬ ਨਾਲ ਮਾਣਯੋਗ ਸਾਡੇ ਪੰਜਾਬ ਦਾ ਪੁੱਤ ਆ ਭਗਵੰਤ ਮਾਨ, ਪਰ ਉਹਨਾਂ ਦੀ ਮੈਨੂੰ ਲੱਗਦਾ ਵੀ ਉਹਨਾਂ ਦੀ ਅੱਜ ਚੱਲ ਨਹੀਂ ਰਹੀ ਕਿਤੇ ਨਾ ਕਿਤੇ। ਸੈਂਟਰਲਾਈਜ਼ਡ ਜਿਹੜੀ ਆ ਇਹਨਾਂ ਦੀ ਬੋਡੀ ਆ, ਉਹ ਆਪਣੀ ਮਨਮਾਨੀਆਂ ਕਰ ਰਹੀ ਆ। ਤੇ ਜਿਹੜੇ ਪੰਜਾਬ ਪੱਖੀ, ਚਾਹੇ ਆਮ ਆਦਮੀ ਪਾਰਟੀ ਦੇ ਵੀ ਸਾਡੇ ਵਿਧਾਇਕ ਜਿਹੜੇ ਚੁਣੇ ਗਏ ਆ, ਐਮਐਲਏ ਚੁਣੇ ਗਏ ਆ, ਜੇ ਉਹ ਕੋਈ ਪੰਜਾਬ ਦੀ ਗੱਲ ਕਰਦਾ ਤਾਂ ਜਾਂ ਤੇ ਉਹਦੇ ਮਗਰ ਜਿਹੜੀਆਂ ਵਾ ਐਂਟੀ ਗੈਂਗਸਟਰ ਟਾਸਕ ਫੋਰਸਾਂ ਲਗਾ ਦਿੱਤੀਆਂ ਜਾਂਦੀਆਂ ਨੇ। ਜਿੱਦਾਂ ਪਠਾਨ ਮਾਜਰੇ ਦੇ ਮਗਰ ਉਹਨੇ ਗੱਲ ਕੀ ਕੀਤੀ ਸੀ? ਕੋਈ ਉਹਨੇ ਐਂਟੀ ਨੇਸ਼ਨ ਐਕਟੀਵਿਟੀ ਦੀ ਗੱਲ ਨਹੀਂ ਕੀਤੀ, ਕੋਈ ਉਹਨੇ ਅਜਿਹੀ ਗੱਲ ਨਹੀਂ ਕੀਤੀ ਜਿਹੜੀ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਡਿਸਟਰਬ ਕਰਦੀ ਹੋਵੇ। ਗੱਲ ਉਹਨੇ ਕੀਤੀ ਸੀ ਹੜ੍ਹਾਂ ਦੇ ਉੱਤੇ, ਹੜ੍ਹਾਂ ਦੇ ਉੱਤੇ ਗੱਲ ਕੀਤੀ ਸੀ ਕਿ ਪੰਜਾਬ ਦਾ ਜਿਹੜਾ ਕ੍ਰਿਸ਼ਨ ਕੁਮਾਰ ਜਿਹੜੇ ਲਗਾਏ ਨੇ, ਉਹਨਾਂ ਦੇ ਬਾਰੇ ਉਹਨਾਂ ਨੇ ਕੋਈ ਟਿੱਪਣੀ ਕੀਤੀ ਤੇ ਉਹਦੇ ਪਿੱਛੇ ਦੇ ਰਾਤ ਨੂੰ ਗੱਡੀਆਂ, ਚਾਰ ਚਾਰ ਐਸਐਚਓ, ਫਿਰ ਐਨਕਾਊਂਟਰ ਸਪੈਸ਼ਲਿਸਟ ਵਰਗੇ ਜਿਹੜੇ ਆ ਡੀਐਸਪੀ, ਉਹ ਉਹਨਾਂ ਦੇ ਮਗਰ ਚਾੜ੍ਹ ਦਿੱਤੇ ਗਏ। ਮਤਲਬ ਹੈ ਤਾਂ ਉਹਨਾਂ ਦੀ ਪਾਰਟੀ ਦਾ ਇੱਕ ਚੁਣਿਆ ਹੋਇਆ ਨੁਮਾਇੰਦਾ ਹੀ ਨਾ, ਗੱਲ ਤਾਂ ਉਹਨੇ ਪੰਜਾਬ ਦੀ ਕੀਤੀ ਸੀ। ਸੋ ਇਸ ਤਰੀਕੇ ਦੇ ਨਾਲ ਸਾਨੂੰ ਅੱਜ ਬਹੁਤ ਕੁਝ ਸੋਚਣ ਦੀ ਲੋੜ ਆ ਕਾਹਲੋਂ ਸਾਹਿਬ, ਮੇਰੇ ਹਿਸਾਬ ਨਾਲ।
ਤੇ ਜੋ ਅੱਜ ਦਾ ਸਮਾਂ ਚੱਲ ਰਿਹਾ ਹੈ, ਇਹਦਾ ਕਿੰਨਾ ਕੁ ਇਫੈਕਟ ਪਏਗਾ ਆਮ ਆਦਮੀ ਦੇ ਉੱਤੇ, ਜਿਵੇਂ ਉੱਥੇ ਚੁਣੇ ਜਾਣ ਤੇ? ਇੱਕ ਮੇਨ ਗੱਲ ਮੇਰੇ ਦਿਮਾਗ 'ਚ ਆ ਰਹੀ, ਜਿਹੜੀ ਵਿਰੋਧੀ ਧਿਰ ਆਮ ਤੌਰ ਤੇ ਕਹਿ ਦਿੰਦੀ ਆ ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ ਬਾਰੇ ਕਿ ਉਹ ਬਸ ਲੋਕਾਂ ਦੀ ਨਜ਼ਰਾਂ 'ਚ ਹੀ ਸੀਐਮ ਨੇ, ਸੀਐਮ ਤੇ ਉੱਪਰ ਦਿੱਲੀ ਵਾਲੇ ਨੇ, ਇਹਦੇ ਬਾਰੇ ਕੀ ਕਹੋਗੇ?
ਵੇਖੋ, ਮੈਂ ਚਲੋ ਜਿੱਥੋਂ ਤੱਕ ਮੇਰਾ ਤਜਰਬਾ, ਨਿੱਕੇ ਹੁੰਦਿਆਂ ਤੋਂ ਅਸੀਂ ਰਾਜਨੀਤੀ ਦੇ ਵਿੱਚ ਐਕਟਿਵ ਹਾਂ ਨਾ, ਅਕਾਲੀ ਦਲ ਬੀਜੇਪੀ ਦਾ ਗੱਠਜੋੜ ਰਿਹਾ ਸੀ ਪਹਿਲਾਂ, ਸਰਕਾਰਾਂ ਚੱਲਦੀਆਂ ਸੀ ਉਹਨਾਂ ਦੀਆਂ। ਬੀਜੇਪੀ ਸੈਂਟਰ ਦੇ ਵਿੱਚ ਗਵਰਨਮੈਂਟ ਵੀ ਜਿਹੜੀ ਆ ਬਣਾਉਂਦੀ ਰਹੀ ਆ ਤੇ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਪੰਜਾਬ ਦੇ ਵਿੱਚ ਸਰਕਾਰ ਬਣਾਉਂਦੇ ਰਹੇ ਆ। ਇੱਕ ਤਾਲਮੇਲ ਬਣਾਇਆ ਜਾਂਦਾ ਸੀ। ਹਰ ਇੱਕ ਜਿਹੜੀ ਪਾਵਰ ਸੀ, ਜਿਹੜੀ ਰਾਜ ਸ਼ਕਤੀ ਹੁੰਦੀ ਆ, ਉਹ ਜਿੰਨੀ ਜਿੰਨੀ ਜਿਹਨੂੰ ਜਿਹਨੂੰ ਲੋੜ ਆ, ਉਹ ਓਨਾ ਕੁ ਕਿਤੇ ਨਾ ਕਿਤੇ ਇਕੁਐਲਿਟੀ, ਓਨਾ ਕੁ ਕਿਤੇ ਨਾ ਕਿਤੇ ਆਪਣਾ ਤਾਲਮੇਲ ਬਣਾ ਕੇ, ਬੈਲੈਂਸ ਬਣਾ ਕੇ ਉਹ ਸਰਕਾਰਾਂ ਵੀ ਪੰਜਾਬ ਦੇ ਵਿੱਚ ਚਲਾਉਂਦੇ ਸੀ, ਹੋਰਨਾਂ ਸੂਬਿਆਂ ਦੇ ਵਿੱਚ ਚਲਾਉਂਦੇ ਸੀ ਤੇ ਸੈਂਟਰ ਦੇ ਵਿੱਚ ਸਰਕਾਰਾਂ ਵੀ ਉਹ ਚਲਾਉਂਦੇ ਸੀ। ਬੇਸ਼ੱਕ ਉਹਨਾਂ ਦੀਆਂ ਨੀਤੀਆਂ ਮਾੜੀਆਂ ਹੋਣ, ਕੁਝ ਵੀ ਹੋਣ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਨਾ। ਪਰ ਅੱਜ ਜਿਹੜੀ ਗੱਲ ਆ, ਜਿਹੜੀ ਖਾਨਾ ਜੰਗੀ ਆਮ ਆਦਮੀ ਪਾਰਟੀ ਦੇ ਵਿੱਚ ਇਸ ਟਾਈਮ ਚੱਲ ਰਹੀ ਆ, ਸਾਰੇ ਰਾਜਨੀਤਿਕ ਪੰਡਤ ਇਸ ਗੱਲ ਤੋਂ ਜਾਣੂ ਆ, ਬਸ ਓਪਨਲੀ ਕੋਈ ਗੱਲ ਨਹੀਂ ਕਰਦਾ। ਪਰ ਜਿਹੜੀਆਂ ਹਾਲਾਤ ਆ ਨਾ, ਜਿਸ ਤਰ੍ਹਾਂ ਮੰਨ ਲਓ ਟੌਹੜਾ ਗਰੁੱਪ ਸੀ, ਸ਼੍ਰੋਮਣੀ ਕਮੇਟੀ ਪ੍ਰਧਾਨਗੀ ਉਹਨਾਂ ਕੋਲ ਜਾਂਦੀ ਸੀ, ਫਿਰ ਬਾਦਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਵਾ ਕੰਡਕਟ ਕਰਦੇ ਸੀ, ਫਿਰ ਇਹ ਰਲ ਮਿਲ ਕੇ ਉਹਨਾਂ ਦਾ ਇੱਕ ਬੈਲੈਂਸ ਬਣਾ ਕੇ ਸੈਂਟਰ ਨੂੰ ਵੀ ਉਹ ਕਿਤੇ ਨਾ ਕਿਤੇ ਅੱਖਾਂ ਵੀ ਕੱਢਦੇ ਸਨ ਤੇ ਸੈਂਟਰ ਕੋਲੋਂ ਕੰਮ ਵੀ ਲੈਂਦੇ ਸਨ। ਸੈਂਟਰਲਾਈਜ਼ਡ ਜਿਹੜੀਆਂ ਫੰਡਿੰਗ ਹੁੰਦੀਆਂ ਵਾ, ਹਜ਼ਾਰਾਂ ਕਰੋੜਾਂ ਦੀਆਂ ਫੰਡਿੰਗ ਹੁੰਦੀਆਂ ਮਹਾਰਾਜ, ਕੋਈ ਮਾੜੀ ਮੋਟੀ ਫੰਡਿੰਗ ਨਹੀਂ ਹੁੰਦੀ ਜਿਹੜੀ ਉਹਨਾਂ ਨੇ ਸਟੇਟ ਨੂੰ ਦੇਣੀਆਂ ਹੁੰਦੀਆਂ। ਉਹ ਮਿੱਠੇ ਪਿਆਰੇ ਹੋ ਕੇ ਕਿਤੇ ਨਾ ਕਿਤੇ ਕੁੜੱਤਣ ਵੀ ਕੱਢਦੇ ਸੀ, ਕਿਤੇ ਨਾ ਕਿਤੇ ਹੋਰ ਗੱਲਾਂ ਵੀ ਚੱਲਦੀਆਂ ਸਨ। ਜੇ ਕਾਂਗਰਸ ਪਾਰਟੀ ਦੀ ਗੱਲ ਕਰਾਂ, ਸਾਡੀ ਜਿੱਥੇ ਕੈਪਟਨ ਅਮਰਿੰਦਰ ਸਿੰਘ ਸੀ, ਕੈਪਟਨ ਅਮਰਿੰਦਰ ਸਿੰਘ ਵੀ ਸੈਂਟਰ ਦੇ ਨਾਲ ਤੱਤੇ ਤੇ ਠੰਡੇ ਸਬੰਧ ਬਣਾ ਕੇ ਚੱਲਦੇ ਹੁੰਦੇ ਸਨ ਤੇ ਕਿਤੇ ਨਾ ਕਿਤੇ ਜਾ ਕੇ ਪੰਜਾਬ ਦੀ ਉਹ ਗੱਲ ਚੱਲ ਪੈਂਦੀ ਸੀ। ਪੰਜਾਬ ਦੇ ਵਿੱਚ ਮਾਹੌਲ ਗਰਮ ਹੁੰਦਾ ਸੀ, ਉਹਨੂੰ ਠੰਡਾ ਕਰ ਦਿੰਦੇ ਸੀ। ਜਦੋਂ ਠੰਡਾ ਹੁੰਦਾ ਸੀ, ਉਦੋਂ ਹੋਰ ਗੱਲਾਂ ਲੈ ਕੇ ਤੇ ਫਿਰ ਇਹ ਰਾਜਨੀਤੀ ਜਿਹੜੀ ਵਧੀਆ ਪੀਸਫੁਲ ਤੇ ਕਿਤੇ ਨਾ ਕਿਤੇ ਵਧੀਆ ਰਾਜਨੀਤੀ ਚੱਲਦੀ ਸੀ। ਪਰ ਅੱਜ ਜਿਹੜੇ ਮਾਹੌਲ ਆਮ ਆਦਮੀ ਪਾਰਟੀ ਦੇ ਵਿੱਚ ਅੰਦਰੂਨੀ ਤੌਰ ਤੇ ਚੱਲ ਰਿਹਾ ਮਹਾਰਾਜ, ਉਹ ਇਹ ਚੱਲ ਰਿਹਾ ਕਿ ਜਿਹੜੇ ਪੰਜਾਬ ਪੱਖੀ ਭਾਵੇਂ ਭਗਵੰਤ ਮਾਨ ਸਾਹਿਬ ਨੇ, ਜਿੱਦਾਂ ਤੁਸੀਂ ਕਹਿ ਤਾ ਵੀ ਉਹਨਾਂ ਨੂੰ ਇੱਕ ਰਬੜ ਸਟੈਂਪ ਵਜੋਂ ਵੇਖਿਆ ਜਾ ਰਿਹਾ ਵੀ ਪਾਵਰਾਂ ਨਹੀਂ ਉਹਨਾਂ ਕੋਲ ਹੈਗੀਆਂ, ਜਿਹੜੀਆਂ ਗੱਲਾਂ ਚੱਲਦੀਆਂ ਵਾ ਉਹ ਸੈਂਟਰਲ ਬੋਡੀ ਜਿਹੜੀ ਆ ਕੇ ਇੱਥੇ ਬੈਠੀ ਆ ਦਿੱਲੀ ਦੀ ਟੀਮ ਉਹਨਾਂ ਦੀ, ਉਹਨਾਂ ਦੀ ਅੱਜ ਚੱਲ ਰਹੀ ਆ। ਬੇਸ਼ੱਕ ਚੱਲ ਰਹੀ ਆ ਮਹਾਰਾਜ, ਜਿਹੜੇ ਬੰਦੇ ਉਹਨਾਂ ਦੇ ਪੱਖ ਦੇ ਆ, ਉਹਨਾਂ ਦਾ ਜ਼ਿਆਦਾ ਇੱਥੇ ਦਬਦਬਾ ਕਾਇਮ ਕੀਤਾ ਜਾ ਰਿਹਾ। ਜਿਹੜੇ ਬੰਦੇ ਭਗਵੰਤ ਮਾਨ ਸਾਹਿਬ ਦੇ ਨਾਲ ਜੁੜੇ ਆ ਪੁਰਾਣੇ, ਜਦੋਂ ਇਹ ਪੰਜਾਬ ਪੀਪਲਜ਼ ਪਾਰਟੀ ਆਫ ਪੰਜਾਬ ਮਨਪ੍ਰੀਤ ਬਾਦਲ ਦੀ ਪਾਰਟੀ ਤੋਂ ਵੀ ਇਹ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਚੋਣ ਲੜੇ ਸੀ ਉੱਥੇ ਬਠਿੰਡੇ ਏਰੀਏ ਵੱਲੋਂ, ਉਦੋਂ ਤੋਂ ਜਿਹੜੇ ਬੰਦੇ ਇਹਨਾਂ ਦੇ ਨਾਲ ਜੁੜੇ ਆ, ਉਹ ਅੱਜ ਵੀ ਕਹਿੰਦੇ ਆ ਵੀ ਪੰਜਾਬ ਦਾ, ਜੇ ਪੰਜਾਬ ਦਾ ਪੁੱਤ ਭਗਵੰਤ ਮਾਨ ਨੂੰ ਕਿਹਾ ਜਾਂਦਾ ਤੇ ਉਸ ਦੇ ਹੱਥ ਪੱਲੇ ਕੁਝ ਨਾ ਕੁਝ ਦਿਓ, ਜੇ ਇਸ 2027 ਦੀ ਤੁਸੀਂ ਕੁਝ ਨਾ ਕੁਝ ਆਪਣੇ ਪੱਲੇ ਪਾਉਣਾ ਚਾਹੁੰਦੇ ਹੋ। ਪਰ ਸੈਂਟਰਲਾਈਜ਼ਡ ਬੋਡੀ ਜਿਹੜੀ ਇਹਨਾਂ ਦੀ ਆ, ਉਹ ਇੰਨੇ ਕੁਛ ਨਹੀਂ ਚਾਹੁੰਦੀ ਮਹਾਰਾਜ। ਉਹ ਕਹਿੰਦੀ ਵੀ ਸਾਡੀ ਡਿਕਟੇਟਰਸ਼ਿਪ ਚੱਲੇ, ਜੇ ਮਾਨ ਸਾਹਿਬ ਵੀ ਆ, ਉਹ ਵੀ ਸਾਡੀ ਲੱਤ ਥੱਲਿਓਂ ਲੰਘ ਕੇ ਤੇ ਜਿੱਥੇ ਜਾਣਾ ਉਹ ਕਰੇ, ਆਪਣਾ ਕੰਮ ਕਰੇ। ਇਹ ਗੱਲਾਂ ਜਿਹੜੀਆਂ ਪਾਰਟੀ ਦੇ ਭਵਿੱਖ ਲਈ ਮੇਰੇ ਹਿਸਾਬ ਨਾਲ ਸਹੀ ਨਹੀਂ ਹੈਗੀਆਂ, ਉਹਨਾਂ ਦਾ ਭਵਿੱਖ ਜਿਹੜਾ ਵਾ ਸਹੀ ਨਹੀਂ ਹੈਗਾ। ਪਰ ਜਿੱਥੋਂ ਤੱਕ ਮੈਂ ਆਪਣੀ ਕਾਂਗਰਸ ਪਾਰਟੀ ਦੀ ਗੱਲ ਕਰਾਂ, ਸਾਡਾ ਬੂਥ ਲੈਵਲ ਤੋਂ ਲੈ ਕੇ ਵਰਕਰ, ਸੈਂਟਰਲਾਈਜ਼ਡ ਬੋਡੀ ਤੱਕ ਅੱਜ ਇੱਕੋ ਹੀ ਮੰਗ ਕਰ ਰਿਹਾ, ਕਾਂਗਰਸ ਪਾਰਟੀ ਜਿੰਦਾਬਾਦ ਹੈ, ਜਿੰਦਾਬਾਦ ਸੀ ਤੇ ਜਿੰਦਾਬਾਦ ਰਹੇਗੀ।
ਇਹ ਸਨ ਸਾਡੇ ਨਾਲ ਕਾਂਗਰਸੀ ਆਗੂ ਯੁੱਧਵੀਰ ਸਿੰਘ ਮਾਲਟੂ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਜਾਂਦੇ ਹੋਏ ਕੋਈ ਤਰਨਤਾਰਨ ਏਰੀਏ ਦੇ ਵੋਟਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਬਹੁਤ ਬਹੁਤ ਧੰਨਵਾਦ KRT News Network ਦੇ ਸੁਖਨਾਮ ਸਿੰਘ ਜੀ ਤੁਹਾਡਾ ਵੀ। ਮੈਂ ਵੇਖੋ, ਤਰਨਤਾਰਨ ਸਾਹਿਬ ਹਲਕਾ ਜਿਹੜਾ ਵਾ, ਉੱਥੋਂ ਦੇ ਵੋਟਰਸ ਨੂੰ, ਉੱਥੋਂ ਦੇ ਲੀਡਰਸ ਨੂੰ ਤੇ ਜਾਂ ਉੱਥੋਂ ਦਾ ਜਿਹੜਾ ਪ੍ਰਸ਼ਾਸਨਿਕ ਢਾਂਚਾ, ਜਿਹੜਾ ਉੱਥੇ ਮੈਕੈਨਿਜ਼ਮ ਸਰਕਾਰੀ ਕੰਮ ਕਰ ਰਿਹਾ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਜ਼ਮੀਰ ਦੀ ਆਵਾਜ਼ ਸੁਣੋ। ਜਿਹੜੇ ਬੰਦੇ ਤੁਹਾਡੇ ਨਾਲ ਤੁਹਾਡੇ ਦੁੱਖ, ਤੁਹਾਡੇ ਸੁੱਖ ਦੇ ਵਿੱਚ ਹਾਜ਼ਰ ਹੁੰਦੇ ਰਹੇ ਆ, ਉਹਨਾਂ ਨੂੰ ਪਛਾਣ ਕੇ ਚੱਲਿਓ। ਤੇ ਸਰਕਾਰ ਨੂੰ ਅਪੀਲ ਕਰਦਾ ਕਿ ਧੱਕੇਸ਼ਾਹੀ ਦੀ ਸਿਆਸਤ ਉੱਥੇ ਨਾ ਕੀਤੀ ਜਾਏ, ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨਸ ਜਿਹੜੀਆਂ ਵਾ, ਇਹ ਕੰਡਕਟ ਕੀਤੀਆਂ ਜਾਣ ਆਉਣ ਵਾਲੇ ਸਮੇਂ ਦੇ ਵਿੱਚ। ਲੋਕਾਂ ਦੇ ਵਿੱਚ ਨਾ ਕਿਸੇ ਡਰ ਦੀ ਭਾਵਨਾ ਦੇ ਨਾਲ ਵੋਟ ਉਹ ਪਾਉਣ, ਨਾ ਕਿਸੇ ਦੇ ਦਬਾਅ ਥੱਲੇ ਆ ਕੇ ਵੋਟ ਉਹ ਪਾਉਣ। ਉਹਨਾਂ ਦਾ ਜਿੱਥੇ ਦਿਲ ਕਰਦਾ, ਜਿੱਥੇ ਜੀ ਕਰਦਾ, ਉੱਥੇ ਉਹ ਵੋਟ ਪਾਉਣ। ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਮੇਰੀ ਬੇਨਤੀ ਆ ਕਿ ਕਿਤੇ ਨਾ ਕਿਤੇ ਜਿੱਥੇ ਧੱਕੇਸ਼ਾਹੀ ਦੀਆਂ ਤੁਹਾਨੂੰ ਗੱਲਾਂ ਸਾਹਮਣੇ ਹੁੰਦੀਆਂ ਜਾਂ ਕਿਤੇ ਲੱਗਦਾ ਕਿਸੇ ਪਾਰਟੀ ਦੇ ਵਰਕਰ ਦੇ ਨਾਲ ਕੋਈ ਧੱਕਾ ਕਰ ਰਿਹਾ, ਕੋਈ ਜ਼ਬਰਦਸਤੀ ਉਹਨੂੰ ਡਰਾ ਧਮਕਾ ਰਿਹਾ ਜਾਂ ਕੋਈ ਸ਼ਰਾਬ ਦਾ ਲਾਲਚ ਦੇ ਰਿਹਾ ਜਾਂ ਰਾਸ਼ਨ ਦਾ ਲਾਲਚ ਦੇ ਰਿਹਾ ਜਾਂ ਪੈਸੇ ਦਾ ਲਾਲਚ ਦੇ ਰਿਹਾ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜ਼ਰੂਰ ਕਰਨ। ਤੇ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਕਿ ਜਿਹੜਾ ਵੀ ਉੱਥੋਂ ਉਮੀਦਵਾਰ, ਯੋਗ ਉਮੀਦਵਾਰ ਚੁਣ ਕੇ ਸਾਹਮਣੇ ਆਏ ਤੇ ਜੇ ਸਾਡੀ ਪਾਰਟੀ ਦਾ ਯੋਗ ਉਮੀਦਵਾਰ ਹੋਵੇਗਾ, ਉਹ ਜਿੱਤ ਕੇ ਜ਼ਰੂਰ ਸਾਹਮਣੇ ਆਏਗਾ। ਸਤਿ ਸ੍ਰੀ ਅਕਾਲ ਜੀ।
ਸੋ ਇਹ ਸਨ ਯੁੱਧਵੀਰ ਸਿੰਘ ਮਾਲਟੂ ਤੇ ਮੈਂ ਹਾਂ ਸੁਖਨਾਮ ਸਿੰਘ, ਮੇਰੇ ਨਾਲ ਕੈਮਰਾਮੈਨ ਹਰਮੇਸ਼ ਸਿੰਘ ਦੀ ਖਾਸ ਰਿਪੋਰਟ। ਧੰਨਵਾਦ।